ਲਸਣ ਦਾ ਹੋ ਗਿਆ ਰੰਗ।
ਲੈ ਵੀਰੋ, ਤੇ ਸਵੇਰ ਕੇ ਵੱਜ ਗਏ 9:30, 10 ਤੇ ਤਰੀਕ ਹੋ ਗਈ ਆ। ਲੈ ਵੀਰੋ, ਸਵੇਰ ਕੇ ਵੱਜ ਗਏ 11 ਤੇ ਤਰੀਕ ਹੋ ਗਈ ਅੱਜ ਵੀਰੋ 24 ਮਈ। ਤੇ ਵੀਰੋ, ਰਾਤ ਕਾ ਜਿਹੜਾ ਮੀਂਹ ਪੈ ਗਿਆ ਬਹੁਤ, ਤੇ ਰਾਤ ਕਾ ਮੀਂਹ ਪੈ ਗਿਆ ਤੇ ਰਾਤ ਥੋੜ੍ਹੀ ਜਿਹੀ ਹੈ ਤੀ ਕਿਣਮਿਣ, ਪਹਿਲਾਂ ਤੂਫਾਨ ਚੱਲਿਆ, ਫਿਰ ਮੀਂਹ ਆਇਆ ਤੇ ਮੀਂਹ ਹੈ ਪੈ ਗਿਆ ਸੀ ਚੰਗਾ ਛਟਕਾਰਾ ਜਿਹਾ। ਤੇ ਉਸ ਤੋਂ ਬਾਅਦ ਆਪਾਂ ਲੈ ਕੇ ਆਏ ਤੇ ਚਰੀ, ਤੇ ਕਿਉਂਕਿ ਚਰੀ ਆਪਾਂ ਲੱਗੇ ਵੱਢਣ ਵੀਰੋ, ਥੋੜ੍ਹੀ ਥੋੜ੍ਹੀ ਹੋ ਗਈ ਤੇ ਇਸ ਕਰਕੇ ਆਪਾਂ ਇੱਕ ਭਾਰ ਲਿਆਵਾਂ। ਤੇ ਉਸ ਤੋਂ ਬਾਅਦ ਚਰੀ ਜਿਹੜੀ ਆਪਾਂ ਮੋਟਰਸਾਈਕਲ 'ਤੇ ਲਿਆਵਾਂ ਇੱਕ ਭਾਰ, ਕਿਉਂਕਿ ਕੱਟਾ ਆਪਾਂ ਨੇ ਵੀਰੋ ਵੇਚਤਾ ਤਾ ਜੀ, ਤੇ ਇਸ ਕਰਕੇ ਇੱਕ ਭਾਰ ਆਪਾਂ ਰੇਹੜੀ ਮੋਟਰਸਾਈਕਲ, ਅੱਜ ਮੋਟਰਸਾਈਕਲ ਦਾ ਵੀ ਬਹੁਤ ਬਹੁਤ ਬੁਰਾ ਹਾਲ ਹੋ ਗਿਆ ਤੇ ਕਿਉਂਕਿ ਗਾਰੇ ਬਣ ਜਾਣਾ ਪਿਆ ਅੱਜ, ਤੇ ਧੋ ਕੇ ਖੜਾਇਆ। ਤੇ ਸੰਜੋਗ ਕਹਿ ਰਿਹਾ ਵੀ ਮੈਨੂੰ ਫੋਨ ਦੇ, ਮੈਂ ਆਪਣੇ ਵਾਲਾ ਦੇ ਤਿਆ ਉਹਨੂੰ। ਤੇ ਉਸ ਤੋਂ ਬਾਅਦ ਵੀਰੋ ਜਿਹੜੀ ਬਾਲ ਆਪਣੀ ਇੱਕ ਗੈਂ ਆ ਵੀਰੋ, ਉਹਨੂੰ ਮੂੰਹ ਖੁਰ ਹੋ ਗਿਆ, ਉਹਨੂੰ ਆਇਆ ਹੋਇਆ ਤੇ ਉਹ ਪਰੇ ਬੰਨੀ ਹੋਇਆ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਫਿਰ ਤੁਹਾਡਾ ਇੱਕ ਵਾਰੀ ਨਵੇਂ ਦਿਨ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਵੀਰੋ, ਸਵੇਰ ਕੇ ਵੱਜ ਗਏ ਜਿਹੜੇ 11 ਤੇ ਤਰੀਕ ਹੋ ਗਈ ਵੀਰੋ ਅੱਜ 24 ਮਈ ਤੇ ਦਿਨ ਹੈਗਾ ਵੀਰੋ ਅੱਜ ਆਪਣਾ ਐਤਵਾਰ, ਲਾਸਟ ਐਤਵਾਰ ਆ ਮਹੀਨੇ ਦਾ। ਤੇ ਮੌਸਮ ਦੇਖ ਲਓ ਬਈ, ਹਰ ਰੋਜ਼ ਦੀ ਤਰ੍ਹਾਂ ਪੂਰਾ ਘੁਲ ਮਿਲਿਆ ਪਿਆ ਬੱਦਲ। ਤੇ ਰਾਤ ਦਾ ਵੀਰੋ ਮੀਂਹ ਪੈ ਰਿਹਾ ਜਿਹੜਾ, ਰਾਤ ਵੀ ਮੀਂਹ ਪੈ ਗਿਆ, ਦੇਖੋ ਕਿੰਨਾ ਗਿੱਲਵਾਰਾ ਹੋ ਗਿਆ ਇਹਦਾ। ਤੇ ਹੁਣ ਵੀ ਥੋੜ੍ਹੀ ਥੋੜ੍ਹੀ ਕਣੀਆਂ ਆ ਰਹੀਆਂ। ਤੇ ਅੱਜ ਵੀਰੋ ਚਰੀ ਲੈ ਕੇ ਆਏ ਹਾਂ। ਪਹਿਲਾਂ ਤਾਂ ਆਪਾਂ ਸਵੇਰੇ ਜਾ ਕੇ ਦੇਖੋ ਟੋਕਾ ਕਰਤਿਆ ਤੇ ਟੋਕਾ ਹੀ ਵੀਰੋ ਹੱਥਾਂ ਗੈਲ ਕਰਨਾ ਪਿਆ। ਅੱਜ ਲਾਈਟ ਨਹੀਂ ਆ ਰਹੀ ਕਿਉਂਕਿ ਰਾਤ ਹਨੇਰੀ ਚਲੀ, ਹਨੇਰੀ ਤੋਂ ਬਾਅਦ ਵੀਰੋ ਲਾਈਟ ਭੱਜ ਗਈ ਸੀ ਤੇ ਹੁਣ ਆਈ ਹੈ ਲਾਈਟ 11 ਵਜੇ। ਤੇ ਟੋਕਾ ਵੈਸੇ ਆਪਾਂ ਨੇ ਕਰਤਾ ਤੇ ਹੱਥਾਂ ਨਾਲ, ਤੇ ਇੱਕ ਭਾਰ ਲਿਆਂਦੇ ਆ ਵੀਰੋ ਚਰੀ, ਹਜੇ ਚਰੀ ਘੱਟ ਆ ਤੇ ਮੋਟਰਸਾਈਕਲ ਪਈ ਲਿਆਂਦੇ ਆ ਵੀ ਅੱਜ ਮੋਟਰਸਾਈਕਲ ਵੀ ਪੂਰਾ ਲਿਬੜ ਗਿਆ ਤਾ। ਤੇ ਉਹ ਦੇਖੋ ਵੀ ਸੰਜੋਗ ਆਪਣਾ ਬਲੌਗ ਬਣਾ ਰਿਹਾ, ਦੇਖੋ ਸਾਹਮਣੇ ਆਪਣਾ ਸੋਕਰਾ ਮੁੰਡਾ ਆਪਣਾ ਬਲੌਗ ਬਣਾ ਰਿਹਾ। ਤੇ ਮੋਟਰਸਾਈਕਲ ਵੀਰੋ ਬਹੁਤ ਲਿਬੜ ਗਿਆ, ਇਸ ਕਰਕੇ ਆਪਾਂ ਨੇ ਧੋਇਆ। ਤੇ ਉਸ ਤੋਂ ਬਾਅਦ ਡੰਗਰ ਡੁੰਗਰ ਆਪਾਂ ਨੇ ਮੈਸਾਂ ਬੰਨ੍ਹਤੀਆਂ ਸੀ। ਤੇ ਦੇਖੋ ਕੱਖਾਂ ਕੁੱਖਾਂ ਦੇ। ਤੇ ਆਪਣੀ ਗੈਂ ਵੀਰੋ ਇੱਕ ਥੋੜ੍ਹੀ ਬਿਮਾਰ ਹੋ ਗਈ ਕਿਉਂਕਿ ਮੂੰਹ ਖੁਰ ਆਇਆ ਹੋਇਆ ਉਹਦਾ ਵੀਰੋ, ਖੁਰਾਂ ਤੇ ਤੁਰਿਆ ਨਹੀਂ ਜਾਂਦਾ। ਉਹ ਆਪਾਂ ਪਰਲੀ ਸਾਈਡ ਬੰਨ੍ਹ ਰੱਖੀ ਆ, ਉਹ ਵੀ ਦਿਖਾਵਾਂਗੇ ਤੁਹਾਨੂੰ। ਤੇ ਚਲੋ ਫਿਰ ਚੱਲਦੇ ਹਾਂ ਪਰਾਂ ਨੂੰ। ਤੇ ਦੇਖੋ ਵੀਰੋ ਮੌਸਮ, ਤੇ ਹਜੇ ਵੀ ਬੱਦਲ ਹੋਇਆ, ਥੋੜ੍ਹੀ ਥੋੜ੍ਹੀ ਕਣੀਆਂ ਆ ਰਹੀਆਂ ਤੇ ਬੱਦਲ ਦੇਖੋ। ਉਹ ਦੇਖੋ ਬਈ ਮੁਰਗੇ ਕਿਸ ਤਰ੍ਹਾਂ ਚੁੱਕ ਰਹੇ ਆ ਟੱਪ ਕੇ ਵਿੱਚ। ਤੇ ਟਰੈਕਟਰ ਆਪਣੇ ਖੜ੍ਹਾ ਤੇ ਦੋਏ। ਤੇ ਬਾਈ ਆਪਣੀ ਜੋ ਗੈਂ ਆ ਜਿਹੜੀ, ਇਹ ਥੋੜ੍ਹੀ ਜਿਹੀ ਬਿਮਾਰ ਹੋ ਰਹੀ ਹੈ ਵੀ ਕਿਉਂਕਿ ਇਸ ਨੂੰ ਨਾ ਮੂੰਹ ਖੁਰਕ ਹੋ ਰਿਹਾ ਤੇ ਮੂੰਹ ਜਿਹੇ ਮਾੜੇ ਜਿਹੇ ਇਸਕੇ ਛਾਲੇ ਜਿਹੇ ਹੋ ਰਹੇ ਆ ਤੇ ਲੱਤਾਂ ਦੇ ਵੀਰੋ ਇਸ 'ਤੇ ਖੁਰਾਂ ਤੇ ਤੁਰਿਆ ਨਹੀਂ ਜਾਂਦਾ। ਪਹਿਲਾਂ ਥੋੜ੍ਹੀ ਥੋੜ੍ਹੀ ਮਤਲਬ ਘੱਟ ਸੀ, ਪਰ ਹੁਣ ਬਹੁਤ ਜ਼ਿਆਦਾ ਹੋ ਗਏ ਵੀਰੋ। ਕੱਲ੍ਹ ਆਪਾਂ ਟੀਕੇ ਲਵਾਏ ਤੇ ਅੱਜ ਵੀ ਲਵਾਏ ਤੇ ਦਵਾਈ ਆਪਾਂ ਦੇ ਰਹੇ ਹਾਂ ਤੇ ਕਹਿੰਦੇ ਆ ਵੀ ਚਲੋ ਜਲਦੀ ਠੀਕ ਹੋ ਜੇ। ਤੇ ਇਸ ਕਰਕੇ ਵੀਰੋ ਆਪਾਂ ਨੇ ਇੱਧਰ ਬੰਨੀ ਹੋਈ ਆ ਤੇ ਦੂਜੇ ਡੰਗਰਾਂ 'ਚ ਆਪਾਂ ਤਾਂ ਨਹੀਂ ਬੰਨ੍ਹ ਰਹੇ ਕਿਉਂਕਿ ਇਹ ਤੁਹਾਨੂੰ ਪਤਾ ਹੀ ਆ ਬਿਮਾਰੀ ਮੂੰਹ ਖੁਰ ਦੀ ਬਹੁਤ ਹੁੰਦੀ ਆ ਤੇ ਦੂਜੇ ਡੰਗਰਾਂ ਨੂੰ ਨਾਲ ਬੰਨ੍ਹਦੇ ਆ ਤੇ ਉਹਨਾਂ ਨੂੰ ਵੀ ਹੋ ਜਾਂਦੀ ਆ, ਤੇ ਇਸ ਕਰਕੇ ਆਪਾਂ ਅਲੱਗ ਬੰਨੀ ਹੋਈ ਆ। ਤੇ ਮੁਰਗੇ ਆਪਣੇ ਵੀ ਦੇਖੋ ਕਿਵੇਂ ਟੱਪ ਦੇ ਵਿੱਚ ਚੁਗ ਰਹੇ ਆ ਕੱਖ। ਤੇ ਬਾਕੀ ਲਾਈਟ ਦੇਖੋ ਵੀ ਹੁਣ ਆਈ ਆ। ਤੇ ਰੀਪਰ ਆਪਾਂ ਨੇ ਤੁਹਾਨੂੰ ਦਿਖਾਤਾ ਸੀ ਪਹਿਲਾਂ ਵੀਰੋ, ਲਾ ਲੂ ਕੇ ਧੋ ਕੇ ਸਾਫ਼ ਸੂਫ ਕਰਕੇ ਖੜਾ ਸਕੀਏ। ਤੇ ਟਰੈਲੀ ਆਪਾਂ ਨੇ ਵੀਰੋ ਉੱਥੇ ਸੀਮਿੰਟ, ਸੌਰੀ, ਆਪਣਾ ਰੇਹ ਦਵਾਈ ਫੁੱਲ ਭਰ ਕੇ ਉੱਥੇ ਖੜ੍ਹਾ ਤੀ ਤੇ ਤਰਪਾਲ ਲਈ ਹੋਈ ਆ। ਤੇ ਟਰੈਕਟਰ ਦੇਖੋ ਆਪਣੇ, ਤੇ ਸਵਰਾਜ ਥੋੜ੍ਹਾ ਜਿਹਾ ਬਾਹਰ ਖੜ੍ਹਾ ਵੀ ਉਹ ਖੜ੍ਹਾ। ਤੇ ਸਵੇਰੇ ਬਈ ਜਨਰੇਟਰ ਲਾਉਣਾ ਪਿਆ ਕਿਉਂਕਿ ਪੌਦ ਪੂਦ ਬੀਜਤੀ ਆਪਾਂ ਨੇ, ਤੇ 26 ਦੀ ਤੇ 14 ਦੀ ਪੌਦ ਬੀਜੀ ਹੋਈ ਆ ਖੇਤਾਂ 'ਚ। ਤੇ ਰਾਤ ਵੀਰੋ ਬਹੁਤ ਹਨੇਰੀ ਤੂਫਾਨ ਚਲੀ ਤੇ ਲਾਈਟ ਆਈ ਨਹੀਂ, ਇਸ ਕਰਕੇ ਆਪਾਂ ਜਨਰੇਟਰ ਲਾ ਕੇ ਅੱਜ ਭਰਿਆ ਏ। ਤੇ ਅੱਜ ਪੌਦ ਵੀ ਤੁਹਾਨੂੰ ਦਿਖਾਵਾਂਗੇ ਆਪਣੀ। ਪੌਦ 14 ਦੀ ਤਾਂ ਹੋ ਗਈ ਪੂਰੀ, ਥੋੜ੍ਹੀ ਥੋੜ੍ਹੀ ਨਿਕਲ ਗਈ, ਤੇ 26 ਦੀ ਥੋੜ੍ਹੀ ਥੋੜ੍ਹੀ ਲੇਟ ਆ ਕਿਉਂਕਿ ਆਪਾਂ ਨੇ ਕੱਲ੍ਹ ਪਰਸੋਂ ਹੀ ਬੀਜੀ ਸੀ। ਤੇ ਮੌਸਮ ਦੇਖੋ ਵੀ ਲਗਾਤਾਰ ਖਰਾਬ ਹੀ ਬਣਿਆ ਹੋਇਆ। ਤੇ ਹੁਣ ਚੱਲਾਂਗੇ ਵੀਰੋ ਖੇਤਾਂ 'ਚ ਤੇ ਖੇਤਾਂ 'ਚ ਨਜ਼ਾਰੇ ਦਿਖਾਵਾਂਗੇ, ਕਿਉਂਕਿ ਆਪਾਂ ਨੇ ਵੀਰੋ ਜਿਹੜਾ ਪਾਕਿਸਤਾਨੀ ਨਸਲ ਲਾਇਆ ਹੋਇਆ ਸੀ ਤੇ ਉਹ ਪੱਟ ਕੇ ਲਿਆਉਣਾ ਅੱਜ, ਤੇ ਨਾਲ ਪੌਦ ਪੂਦ ਦਿਖਾਵਾਂਗੇ। ਤੇ ਬਣੇ ਰਹੋ ਆਪਣੀ ਵੀਡੀਓ ਦੇ ਨਾਲ, ਮਿਲਦੇ ਹਾਂ ਚਲੋ ਖੇਤਾਂ 'ਚ ਜਾ ਕੇ। ਲੈ ਵੀ ਵੀਰੋ ਪਹੁੰਚ ਗਏ ਪਾ ਮੋਟਰ ਪਾ। ਤੇ ਮੀਂਹ ਦੇਖ ਲਓ ਬਈ ਰਾਤ ਕਾ ਜਿਹੜਾ ਪਿਆ ਵਾ, ਦੇਖੋ ਕਿੰਨਾ ਪਾਣੀ ਕਰਦੀ ਆ, ਚੰਗਾ ਬਈ ਛਿੜਕਾ ਪਿਆ ਵਾ। ਤੇ ਮੋਟਰ ਪਾ ਕੇ ਤੇ ਹਵਾ ਦੇਖੋ ਠੰਡੀ ਠੰਡੀ ਵੀ ਚੱਲ ਰਹੀ ਆ, ਤੇ ਚਾਰੇ ਪਾਸੇ ਬੱਦਲ ਹੋਇਆ ਪਿਆ। ਤੇ ਅੱਜ ਪੱਟਾਂਗੇ ਬਈ ਨਸਲ ਜੇ ਰਹਿ ਰਹੇ ਆ ਆਪਣੀ ਪਾਕਿਸਤਾਨੀ ਜਿਹੜੀ ਨਸਲ ਲਾਈ ਹੋਈ ਆ ਉਹ ਰਹਿ ਗਏ ਤੇ ਅੱਜ ਉਹ ਵੀ ਦਿਖਾਵਾਂਗੇ ਤੁਹਾਨੂੰ ਕਿੱਡੇ ਕਿੱਡੇ ਮੋਟੇ ਆ। ਤੇ ਬਾਕੀ ਬਹੁਤ ਆਪਾਂ ਨੇ ਉਹ ਪਾ ਰੱਖੀ ਆ ਵੀ ਸਾਹਮਣੇ ਹੀ, ਤੇ ਉਹ ਆਪਾਂ ਹੁਣ ਜਾ ਕੇ ਦਿਖਾਵਾਂਗੇ। ਤੇ ਪਹਿਲਾਂ ਆਪਾਂ ਨਸਲ ਨੂਸਲ ਪੱਟ ਲਈਏ। ਤੇ ਲਾਈਟ ਬਾਈ ਤੱਕ ਆਈ ਨੀ, ਦੇਖੋ ਖੇਤਾਂ ਕੀ, ਉਹ ਪਰਾਂ ਵੀ ਇੱਕ ਜਨਰੇਟਰ ਲਾ ਰੱਖਿਆ ਦੇਖੋ। ਤੇ ਬਾਕੀ ਮੌਸਮ ਖਰਾਬ ਹੀ ਅੱਜ ਵੀ, ਦੇਖ ਹੀ ਸਕਦੇ ਹੋ ਤੁਸੀਂ। ਤੇ ਆਪਾਂ ਨੇ ਵੀਰੋ ਸਾਰੇ ਦੇ ਖੇਤ ਖੂਤ ਸਾਰੇ ਵਾਹਤੇ, ਤੇ ਹੁਣ ਤੁਹਾਨੂੰ ਪਤਾ ਪੌਦਾਂ ਪੂਦਾਂ ਹੀ ਬੀਜਦੀਆਂ ਬਈ। 26 ਤੇ 14 ਆਪਾਂ ਨੇ ਬੀਜਤੀ ਤੇ 11 21 ਰਹਿ ਰਹੀ, ਉਹ ਆਪਾਂ ਐਤਕੀ ਥੋੜ੍ਹੀ ਓ ਲਾਵਾਂਗੇ। ਬਾਕੀ ਤੁਹਾਨੂੰ ਪਤਾ ਹੀ ਹੈ ਵੀਰੋ। ਤੇ ਅੱਜ ਹੋ ਗਈ ਆਪਣੀ 24 ਮਈ ਹੋ ਗਈ, ਤੇ 10-15 ਜੂਨ ਤੱਕ ਝੋਨਾ ਸਟਾਰਟ ਹੋ ਜਾਏਗਾ ਲੱਗਣਾ। ਤੇ ਕੱਲੀ ਕੱਲੀ ਬਾਕੀ ਤੁਹਾਨੂੰ ਵੀਡੀਓ ਆਪਾਂ ਪਾ ਕੇ ਦਿਖਾਉਂਦੇ ਰਹਾਂਗੇ। ਵੀਡੀਓ ਦੇ ਨਾਲ ਆਪਣੇ ਚੈਨਲ ਨੂੰ ਜਿੰਨੇ ਵੀ ਵੀਰ ਆਪਣੇ ਚੈਨਲ ਨੂੰ ਦੇਖਦੇ ਆ ਤੇ ਇੱਕ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਜ਼ਰੂਰ ਸ਼ੇਅਰ ਕਰਿਆ ਕਰੋ। ਤੇ ਭਿੰਡੀਆਂ ਭੁੰਡੀਆਂ ਵੀ ਲੱਗੀਆਂ ਹੋਈਆਂ, ਉਹ ਦੇਖੋ ਉੱਥੇ ਉੱਥੇ ਹੋ ਗਈਆਂ। ਬਾਕੀ ਆਪਣੀ ਇੱਧਰ ਛੋਟੀ ਛੋਟੀਆਂ, ਕਿਉਂਕਿ ਬਹੁਤ ਜ਼ਿਆਦਾ ਲੱਗੀ ਸੀ। ਤੇ ਇੱਧਰ ਨਿੰਬੂ ਨੰਬੂ ਤੇ ਬਾਕੀ ਦਾ ਸਾਰਾ ਸਮਾਨ ਆਪਾਂ ਨੇ ਪੱਟ ਲਿਆ ਸੀ, ਤੇ ਉਹ ਨਸਲ ਜੇ ਰਹਿ ਗਏ ਤੇ ਥੋੜ੍ਹੇ ਜਿਹੇ ਪਾਕਿਸਤਾਨੀ ਨਸਲ ਆ ਜਿਹੜੀ। ਤੇ ਬਾਕੀ ਵੇਲਾਂ ਵੂਲਾਂ ਲਾਈਆਂ ਤੇ ਵੀਰੋ ਹੋ ਗਈਆਂ। ਤੇ ਪਹਿਲਾਂ ਵੀਰੋ ਸੁੰਡੀ ਨੇ ਨਹੀਂ ਹੋਣ ਦਿੱਤੀਆਂ, ਫਿਰ ਆਪਾਂ ਨੇ ਸਪਰੇਅ ਕਰੀ, ਇਸ ਕਰਕੇ ਲੱਗੀਆਂ ਥੋੜ੍ਹੀ ਥੋੜ੍ਹੀ ਹੋਣ ਘੀਆ ਦੀ। ਤੇ ਚਲੋ ਫਿਰ ਪਹਿਲਾਂ ਨਸਲ ਪੱਟਦੇ ਹਾਂ, ਤੁਹਾਨੂੰ ਦਿਖਾਵਾਂਗੇ ਕਿੱਡੇ ਕਿੱਡੇ ਆ। ਤੇ ਬਾਕੀ ਆਪਣੀ ਮੋਟਰ ਭਰ ਲਈ, ਤੇ ਉਹ ਦੇਖੋ ਕਿੰਨੇ ਟਾਹਲੇ ਤੋੜਤੇ ਹਨੇਰੀ ਨੇ, ਤੇ ਰਾਤ ਵੀ ਵੀਰੋ ਫੁੱਲ ਹਨੇਰੀ ਆਈ ਸੀ। ਇਹ ਵੀਰੋ ਦੇਖੋ ਵੀ ਨਸਲ ਹੈ ਬਈ ਗੱਠੇ ਵਰਗਾ, ਤੇ ਹਾਲੇ ਵੀਰੋ ਇਹ ਪੱਕਿਆ ਨਹੀਂ ਚੰਗੀ ਤਰ੍ਹਾਂ। ਤੇ ਉੱਪਰ ਤੇ ਦੇਖੋ ਪੂਰਾ ਸੁੱਕ ਗਿਆ, ਪਰ ਨੀਚੇ ਥੋੜ੍ਹਾ ਥੋੜ੍ਹਾ ਰਹਿ ਰਿਹਾ। ਇਹ ਪਰਤ ਉਤਰ ਕੇ ਬਈ ਉਸਕੇ ਵਿੱਚ ਨਸਲਾ। ਤੇ ਦੇਖ ਲਓ ਬਈ ਕਿੱਡਾ ਗੱਠੇ ਵਰਗਾ ਨਸਲਾ। ਤੇ ਸਭ ਤੇ ਲੇਟ ਪੱਟ ਰਹੇ ਇਹਨੂੰ ਆਪਾਂ, ਸਾਰਾ ਕੁਛ ਪੱਟਦੇ ਆ। ਦੇਖੋ ਇੱਧਰ ਵੀ ਗੱਠੇ ਗੁੱਠੇ ਸਭ ਪੱਟ ਗਏ, ਪਰ ਇਹਨੂੰ ਸਭ ਤੇ ਲੇਟ ਪੱਟ ਰਹੇ ਦੇਖੋ ਹੁਣ।
ਦੇਖੋ ਇੰਨਾ ਬੜਾ ਨਾਸਲਾ ਇਹ ਵੀਰੋ, ਸਾਰੇ ਪੱਟ ਲਈਏ ਆਪਾਂ ਨੇ, ਇੰਨੇ ਕੁ ਹੋਏ ਆ ਦੇਖੋ। ਤੇ ਇੱਕ ਇਹ ਢੇਰੀ ਜਿਹੀ ਹੋ ਗਈ ਆ ਤੇ ਇੱਕ ਉਹ ਹੋ ਗਈ, 10 ਕੁ ਕਿੱਲੋ ਹੋਣੇ, 5-7 ਕਿੱਲੋ ਸਮਝ ਲਓ। ਤੇ ਬਾਈ ਬੀਜ ਦੇਖੋ, ਇਹਨੂੰ ਨਸਲਾਂ ਕੇ ਨਾਲ ਹੀ ਆ ਰਹੇ ਆ ਦੇਖੋ। ਇਹ ਉਹ ਦੇਖੋ ਵੀ ਬੀਜ ਕੱਡੇ ਕੱਡੇ ਉਹਨਾਂ ਨਾਲ ਇਸਕੇ ਤਲਾ ਜੜ ਕੇ ਵਿੱਚ ਬੀਜ ਵੀ ਹੋ ਰਹੇ ਆ ਦੇਖੋ ਇੰਨੇ ਇੰਨੇ। ਤੇ ਬਾਕੀ ਫਿਲਹਾਲ ਆਪਾਂ ਨੇ ਸਾਰੇ ਪੱਟ ਦਈਏ ਤੇ ਕੁਛ ਕੁ ਜੇ ਪਏ ਆ, ਕੁਛ ਕੁ ਪਏ ਆ। ਤੇ ਥੈਲਾ ਆਪਣਾ ਵੀ ਦੇਖੋ ਕਿੱਥਾ ਉੱਡ ਗਿਆ, ਉਹ ਲੈ ਕੇ ਆਈਏ ਪਹਿਲਾਂ, ਉਹਨੂੰ ਭਰਦੇ ਆ। ਤੇ ਲੈ ਵੀਰੋ, ਨਾਸਲ ਨੂਸਲ ਆਪਾਂ ਨੇ ਪੱਟ ਲਏ ਬਈ, ਹੋ ਗਏ 10 ਕਿੱਲੋ ਦੇ ਕਰੀਬ ਹੈਗੇ ਆ। ਤੇ ਦੇਖੋ ਇਸ ਥੈਲੇ ਆਪਾਂ ਪਾ ਲਈਏ, ਭਰ ਲਿਆ ਤੇ ਅੱਧਾ ਕੁ ਹੋ ਗਿਆ, ਸਮਝ ਲਓ 10 ਕੁ ਕਿੱਲੋ ਹੈਗੇ ਆ। ਤੇ ਵੀ ਥੋੜ੍ਹੀ ਥੋੜ੍ਹੀ ਧੁੱਪ ਵੀ ਨਿਕਲੀ ਆ, ਪਹਿਲਾਂ ਕਿਣਮਿਣ ਚੱਲ ਰਹੀ ਸੀ, ਥੋੜ੍ਹੀ ਥੋੜ੍ਹੀ ਨਿਕਲ ਗਈ ਧੁੱਪ। ਤੇ ਬਾਕੀ ਦੇਖਦੇ ਆ ਬਈ, ਤੇ ਇਸ ਵਾਰ ਆਪਾਂ ਵੀ ਇਸਕਾ ਬੀਜ ਰੱਖਾਂਗੇ, ਕਿਉਂਕਿ ਇਸ ਟਾਈਮ ਦੇਖ ਲਓ ਐਡੀ ਕੁ ਇਸਕੀ ਉਹ ਆ ਨਾ ਕੀ ਪੱਤੀ ਜੀ, ਤੇ ਦੇਖ ਲਓ ਗੱਠੇ ਵਰਗੀ ਹੈਗੀ ਆ। ਤੇ ਇਸ ਵਾਰ ਆਪਾਂ ਥੋੜ੍ਹੇ ਜਿਹੇ ਜ਼ਿਆਦਾ ਲਾਵਾਂਗੇ, ਕਿਉਂਕਿ ਇਸ ਵਾਰ ਆਪਾਂ ਨੇ ਸਿਰਫ ਆਹ ਦੇਖ ਲਓ ਥੋੜ੍ਹਾ ਜਿਹਾ ਲਾ ਕੇ ਦੇਖਿਆ ਤਾਂ ਵੀ ਕਿਵੇਂ ਦਾ ਹੁੰਦਾ, ਤੇ ਵਧੀਆ ਹੋਇਆ ਵੀ। ਇਸ ਵਾਰ ਆਪਾਂ ਨਾਸਲ ਦਾ ਇਸਕਾ ਬੀਜ ਵੀ ਰੱਖਣਾ ਤੇ ਬੀਜ ਰੱਖ ਕੇ ਵੀ ਥੋੜ੍ਹੀ ਹੋਰ ਜ਼ਿਆਦਾ ਲਾਵਾਂਗੇ, ਕਿਉਂਕਿ ਵਧੀਆ ਨਿਕਲਿਆ ਇਸ ਟਾਈਮ। ਆਹ ਤੁਸੀਂ ਆਪ ਹੀ ਦੇਖ ਲਓ, ਐਡੀ ਐਡੀ ਉਹ ਨਿਕਲੀ ਹੈ ਇੱਕ, ਤੇ ਆਪਣੇ ਦੂਜੀਆਂ ਨਸਲਾਂ ਨਾਲੋਂ ਬੜੀ ਆ। ਤੇ ਬਾਕੀ 10 ਕੁ ਕਿੱਲੋ ਦੇ ਕਰੀਬ ਹੋ ਗਏ, ਤੇ ਚਲੋ ਕੁਛ ਤਾਂ ਕੱਢਣਗੇ। ਤੇ ਬਾਕੀ ਬੀਜ ਵੀ ਰੱਖਾਂਗੇ ਇਸ ਵਾਰ ਆਪਾਂ ਇਸਕਾ ਥੋੜ੍ਹਾ ਜਿਹਾ ਜ਼ਿਆਦਾ। ਤੇ ਬਾਕੀ ਵੀਰੋ ਪੌਦ ਦਿਖਾਉਂਦੇ ਆ ਤੁਹਾਨੂੰ। ਪੌਦ ਆਪਣੀ 14 ਜਿਹੜੀ ਆ, ਉਹ ਦੇਖੋ ਸਾਹਮਣੇ ਹਰੀ ਹਰੀ ਲੱਗੀ ਚਮਕਣ, ਤੇ ਜਿਹੜੀ 26 ਆ ਉਹ ਛੋਟੀ ਜਿਹੀ, ਹਜੇ 4-5 ਦਿਨ ਹੋਏ ਆਪਾਂ ਨੂੰ ਬੀਜੀ ਨੂੰ, ਤੇ ਇਸ ਕਰਕੇ ਉਹ ਥੋੜ੍ਹੀ ਜਿਹੀ ਛੋਟੀ ਆ, ਤੇ ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਬਾਕੀ ਵੀਰੋ ਆਪਾਂ ਜਿਹੜੀ 26 ਆ ਉਹ ਜ਼ਿਆਦਾ ਬੀਜ ਰਹੇ ਆ, ਤੇ ਉਹ ਲਾਵਾਂਗੇ ਐਤਕੀ। 26 ਕੀ ਜ਼ਿਆਦਾ ਰੱਖਾਂਗੇ, 35 ਤੇ 14 ਤੇ 26 ਤੇ 11 21 ਥੋੜ੍ਹੀ ਰੱਖਾਂਗੇ, ਅੱਧਾ ਕਿੱਲਾ ਕਿੱਲਾ ਰੱਖਾਂਗੇ। ਤੇ ਬਾਕੀ ਆਪਾਂ ਨੇ 5 ਇੱਕ ਕਿੱਲੇ ਹੋਰ ਬਈ ਠੇਕੇ 'ਤੇ ਲਏ ਆ, ਤੇ ਉਹ ਥੋੜ੍ਹੀ ਦੂਰ ਆ ਜੰਗਲ ਕੇ ਕੋਲ, ਉਹ ਵੀ ਤੁਹਾਨੂੰ ਬਲੌਗ ਜ਼ਰੂਰ ਪਾ ਕੇ ਦਿਖਾਵਾਂਗੇ। ਤੇ ਪਹਿਲਾਂ ਤੁਹਾਨੂੰ ਆਪਾਂ ਨੇ ਪੌਦ ਦਿਖਾਉਂਦੇ ਆ ਜਾ ਕੇ ਤੇ ਕਿਵੇਂ ਦੀ ਆਪਣੀ। ਤੇ ਬਾਕੀ ਵੀਡੀਓ ਦੇ ਨਾਲ ਬਣੇ ਰਹੋ ਵੀਰੋ, ਵੀਡੀਓ ਵਧੀਆ ਲੱਗੇ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਅੱਗੇ ਆਪਾਂ ਕਿਹੜੀ ਬੀਜਾਂਗੇ ਉਹ ਵੀ ਤੁਹਾਨੂੰ ਜ਼ਰੂਰ ਬਲੌਗ ਬਣਾ ਕੇ ਦਿਖਾਵਾਂਗੇ। ਤੇ ਬਾਕੀ ਚਲੋ ਫਿਰ ਦਿਖਾਉਂਦੇ ਆ। ਤੇ ਬਾਕੀ ਮੈਂ ਵੀਰੋ ਕੰਪਿਊਟਰ ਕਰਾ ਲਵਾਇਆ ਵਾ, ਤੇ 3 ਕਿੱਲੇ ਮਾ, ਤਿੰਨਾਂ ਵਿੱਚੋਂ ਚਾਰ ਪੰਜਾਂ ਆਪਣੇ ਕੰਪਿਊਟਰ ਦਾ। ਤੇ ਆਪਾਂ ਨੇ ਵੱਟਾਂ ਵੁੱਟਾਂ ਪਾ ਤੀਆਂ ਬਾਈ ਇਸ ਨੂੰ। ਤੇ ਇਸ ਤਰੀਕੇ ਨਾਲ ਨਾ ਪਾਣੀ ਛੱਡ ਕੇ ਥੋੜ੍ਹੀ ਥੋੜ੍ਹੀ ਹੈਰੋ ਲਾ ਕੇ ਸੁਹਾਗਾ ਮਾਰਾਂਗੇ। ਤੇ ਵੱਟਾਂ ਵੁੱਟਾਂ ਦੇਖੋ ਆਪਾਂ ਨੇ ਪਾ ਤੀਆਂ ਤੇ ਕੰਪਿਊਟਰ ਕਰਾ ਲਵਾ ਕੇ, ਤੇ ਇਸ ਨੂੰ ਆਪਾਂ ਮਤਲਬ ਵਾਹੁੰਦੇ ਨਹੀਂ ਹੁਣ ਇਤਰੀ ਬਾਈ ਪਾਣੀ ਛੱਡ ਕੇ ਤੇ ਇਤਰੀ ਹੈਰੋ ਲਾ ਕੇ ਫਿਰ ਲਾਵਾਂਗੇ ਐਤਕੀ। ਪਾਏ ਤੇ ਫਿਰ ਬਾਈ ਨੇ ਕਿੰਨੇ ਢਲ ਜੀ ਜਾਣਾ, ਕਿਉਂਕਿ ਉਥਲ ਪੁਥਲ ਹੋ ਜਾਣਾ, ਹੈਰੋ ਨਾਲ ਵਾਹਾਂਗੇ। ਤੇ ਇਸ ਕਰਕੇ ਆਪਾਂ ਨੇ ਇਤਰੀ ਵੱਟਾਂ ਵੁੱਟਾਂ ਪਾ ਤੀਆਂ ਤੇ ਇਸ ਤੋਂ ਬਾਅਦ ਪਾਣੀ ਛੱਡ ਕੇ ਤੇ ਹੈਰੋ ਲਾ ਕੇ ਤੇ ਸੁਹਾਗਾ ਲਾ ਕੇ ਫਿਰ ਲਾਵਾਂਗੇ। ਮਿੱਤਰੋ, ਤੇ ਦੇਖ ਲਓ ਤੁਸੀਂ, ਤੇ ਇਸ ਮਾ ਆਪਾਂ 26 ਲਾ ਰਏ ਆ, ਬੀਜ ਰਈ ਆ, ਤੇ ਉਸ ਮਾ 14 ਤੇ ਬਾਈ ਇੱਧਰ 5, 11, 21 ਤੇ 26 ਹੋਰ ਪਾਣੀ ਆ। ਤੇ ਬਾਕੀ ਤੁਹਾਨੂੰ ਪਤਾ ਹੀ ਹੈ ਆਪਣਾ ਝੋਨਾ ਸਾਰੇ A to Z ਤੇ 5 ਕਿੱਲੇ ਵੀ ਠੇਕੇ ਪਾ ਹੋਰ ਲਏ ਆ। ਤੇ ਬਾਕੀ ਵੀਡੀਓ ਕਰਾਂਗੇ ਡੇਲੀ। ਤੇ ਵੀਡੀਓ ਵਧੀਆ ਲੱਗੀ ਉਹਨਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਤੇ ਕਰਦੇ ਹਾਂ ਤੇ ਸਵੇਰੇ ਆਪਾਂ ਜਨਰੇਟਰ ਲਾ ਕੇ ਬਹੁਤ ਭਰਤੀ, ਲਾਈਟ ਹੁਣ ਤੱਕ ਨਹੀਂ ਆਈ ਸੀ। ਵੀਡੀਓ ਵਧੀਆ ਲੱਗੇ ਲਾਈਕ ਸ਼ੇਅਰ ਜ਼ਰੂਰ ਕਰਨਾ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।